ਹਾਂਜੀ ਦਰਸ਼ਕ ਵੀਰੋ, ਅੱਜ ਸਰਹੰਦ ਸ਼ਹਿਰ ਸਖੀ ਸਹੇਲਾ ਮੇਲਾ ਵਿੱਚ ਪਹੁੰਚੋ ਜੀ। ਸਖੀ ਸਹੇਲੀ ਮੇਲਾ ਲੱਗਾ ਹੋਇਆ ਇੱਥੇ ਇਸ ਜਗ੍ਹਾ ਤੇ ਨਾ ਸਰਹੰਦ ਆਮ ਖਾਸ ਬਾਗ ਦੇ ਵਿੱਚ, ਤੇ ਇੱਥੇ ਨਾ ਸਿੰਗਰ ਵੀ ਲੱਗਾ ਹੋਇਆ, ਤੁਸੀਂ ਆਵਾਜ਼ ਆ ਰਹੀ ਹੋਗੀ ਵਿੱਚ। ਤੇ ਇਸ ਜਗ੍ਹਾ ਤੇ ਲੱਗੀ ਹੋਈ ਸਟਾਲ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਇੱਥੇ ਇਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਬੈਠੇ ਨੇ ਆਪਣੇ ਭੈਣ, ਕਸ਼ਮੀਰ ਤੋਂ ਆਏ ਹੋਏ ਨੇ। ਤੇ ਇਸ ਤਰਫ ਇਹ ਕਾਵਾ, kashmiri kawa, ਇਹ ਬਹੁਤ ਚੰਗਾ ਹੁੰਦਾ ਇਹ ਪੀਣਾ। kashmiri kawa ਬਹੁਤਾ ਮਹਿੰਗਾ ਨਹੀਂ, ਪੰਜਾਹ ਕੁ ਰੁਪਏ ਦਾ ਗਲਾਸ ਹੈ ਇਹ ਤਿਆਰ ਕੀਤਾ ਹੋਇਆ। ਜਿਵੇਂ ਤੁਸੀਂ ਕੌ- ਕੌਫੀ ਪੀਂਦੇ ਹੋ, ਇਸ ਤਰ੍ਹਾਂ ਇਹ ਕਾਵਾ ਤਿਆਰ ਕਰਦੇ ਨੇ। ਪੁੱਛਦੇ ਆਪਾਂ ਕਾਵੇ ਵਿੱਚ ਕੀ ਕੁਝ ਪਾਉਂਦੇ ਨੇ ਇਹ। ਜਿਹੜਾ ਤੁਸੀਂ ਕਾਵਾ ਤਿਆਰ ਕਰਦੇ ਹੋ, ਇਸ ਵਿੱਚ ਕੀ ਕੁਝ ਪਾਉਂਦੇ ਹੋ ਜੀ ਇਹ ਇਸ
हाँ, इसमें होता है केसर, दालचीनी, इलायची, ड्राई फ्रूट, गुलाब अर्क, मलटी, कहवा पत्ती, ये सारा कुछ इसमें मिक्स होता है जी सर।
ਕਾਵਾ में।
तो ये ना मतलब अगर कभी कभार खांसी, जुकाम, गला बैठेगा ना, तो ये उसके काम भी आ जाता है और चाय के बदले ये तो फायदेमंद चीज़ है।
अच्छा जी। अच्छा होता है ये। अच्छा जी। अच्छा जी।
हाँ, ये तो कश्मीरी आइटम है।
अच्छा जी, आपका नाम क्या बहन?
अभी हमारे मेरा नाम है महजबीन, हम आए हैं डिस्ट्रिक्ट बारामूला से।
अच्छा जी, महजुल मोहजबीन, बहुत प्यारा नाम है बहन का।
हाँ, महजबीन जी सर। जी सर, शुक्रिया।
अच्छा, हमारी बहन है जो हमारे जहाँ के हो, जैसे कि कहते हैं अपने रिश्तेदार हैं जे, ठीक है जी, ਆਪਣੇ ਰਿਸ਼ਤੇਦਾਰਾਂ ਦੇ ਤਰ੍ਹਾਂ ਨੇ ਆਪਾਂ।
तो अब हम ये ड्राई फ्रूट लेके आए हैं यहाँ पे।
ਹਾਂਜੀ ਹਾਂਜੀ, ਤੇ ਆਪਾਂ ਮਾੜਾ ਜਿਹਾ ਦੱਸੋ ਜੀ, ਇਹ ਕੀ ਵੀ ਆ ਇਹ? ਠੀਕ ਹੈ ਜੀ। ਤੇ ਇਹ ਇਹ ਕੀ ਆਈਟਮ ਹੈ ਜੀ ਇਹ?
ये तो क्रैनबेरी है, क्रैनबेरी क्रैनबेरी है, कीवी है।
ਅੱਛਾ, ਬੇਰੀ ਤੋਂ ਤਿਆਰ ਕੀਤਾ ਹੋਇਆ ਜੀ ਇਹ।
जी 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 जी, ये नेचुरल चीज है सारी।
ਠੀਕ ਆ ਜੀ। ਜੀ ਜੀ, ਇਹ ਅੰਜੀਰ ਆ ਦੇਖੋ।
ये तो अंजीर है, बड़ा बड़ा साइज है।
ਹਾਂਜੀ ਹਾਂ, ਬੜੇ ਸਾਈਜ਼ ਦਾ ਬਹੁਤ ਹੀ ਵਧੀਆ ਅੰਜੀਰ ਆ। ਕੁਆਲਿਟੀ ਤੁਸੀਂ ਵੇਖ ਸਕਦੇ ਹੋ ਤੇ ਦਾਖਾਂ ਦੀ ਕੁਆਲਿਟੀ ਵੀ ਬਹੁਤ ਹੀ ਪਿਆਰੀ ਆ, ਬਹੁਤ ਹੀ ਸੋਹਣੀ ਕੁਆਲਿਟੀ ਆ। ਤੇ ਇਹ ਆਹ ਦੱਸਿਓ ਜੀ ਮਾੜਾ ਜਿਹਾ ਕਿਸ ਬਾਰੇ, ਆਹ ਇਹ ਕੀ ਆਈਟਮ ਹੈ ਜੀ?
ये ब्लूबेरी प्लम,
ਇਹ ਪਲਮ ਅੰਗੂਰ ਹੈ ਇਹ।
ब्लूबेरी प्लम है, काजू बादाम,
ਅੱਛਾ ਜੀ, ਇਹ ਵੀ ਅੰਗੂਰ ਹੈ ਜੀ, ਅੰਗੂਰ ਦੀ ਕਿਸਮ ਹੈ ਇਹ। ਇਹਨਾਂ ਦੇਖੋ ਕਿੰਨੇ ਵਧੀਆ।
ये खजूर है यहाँ पे।
ਹਾਂ ਦੇਖੋ ਖੰਜੂਰ ਦੇਖੋ ਕਿੰਨੀ ਵੱਡੀ ਆ, ਬਹੁਤ ਹੀ ਮੋਟੀ ਖੰਜੂਰ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਆਹ ਕੀ ਆਈਟਮ ਹੈ ਜੀ ਇਹ ਜਿਹੜੀ ਆਹ ਪਈ ਅੱਗੇ?
ये पहाड़ी लहसुन बीपी के वास्ते, शुगर के वास्ते, जोड़ों के वास्ते।
ਅੱਛਾ, ਇਹ ਜਿਹੜਾ ਨਾ ਪਹਾੜੀ ਲਸਣ ਆ, ਇਹ ਭੈਣ ਕਹਿੰਦੀ ਹੈ ਜਿਹੜਾ ਜਿਹੜਾ ਸ਼ੂਗਰ ਵਗੈਰਾ ਨਾ ਉਹਨਾਂ ਦੇ ਲਈ ਬਹੁਤ ਹੀ ਫਾਇਦੇਮੰਦ ਆ ਜਿਹੜਾ ਪਹਾੜੀ ਲਸਣ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਹਾਂਜੀ ਦੇਖੋ ਫਰੂਟ ਬਹੁਤ ਜ਼ਿਆਦਾ ਨੇ, ਤੁਸੀਂ ਵੇਖ ਸਕਦੇ ਹੋ। ਇਹ ਖਮਾਉਣੀ ਹੈ ਇਸ ਤਰਫ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਅੰਬ ਪਾਪੜਾ ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ। ਤੇ ਇਸ ਤਰਫ ਹੈਗੇ ਨੇ ਬਦਾਮ ਆ, ਕਾਜੂ, ਅਖਰੋਟ। ਇਹ ਵੀਰ ਆਪਣੇ ਆਪਣੇ ਕਸ਼ਮੀਰ ਤੋਂ। ਇਹ ਇਸ ਤਰਫ ਕਾਵਾ ਤਿਆਰ ਹੁੰਦਾ, ਤੁਸੀਂ ਵੇਖ ਸਕਦੇ ਹੋ kashmiri kawa।
ਹਾਂਜੀ, ਜ਼ਰੂਰ, ਜੇਕਰ ਤੁਸੀਂ ਇੱਥੇ ਮੇਲੇ ਤੇ ਆਏ ਨਾ ਸਰਹੰਦ ਸ਼ਹਿਰ ਵਿੱਚ, ਤੁਸੀਂ ਇਹਨਾਂ ਕੋਲ ਜ਼ਰੂਰ ਪੀਣਾ। ਹਾਂਜੀ ਦਰਸ਼ਕ ਵੀਰੋ, ਆਹ ਜਿਹੜੀ ਭੈਣ ਆ ਨਾ, ਇਹ ਕਸ਼ਮੀਰ ਤੋਂ ਆਈ ਸੀ ਮੇਲੇ ਕਰਕੇ। ਦੇਖੋ, ਆਪਣਾ ਇੱਥੇ ਤਿੰਨ ਦਿਨ ਮੇਲਾ ਲੱਗਣਾ ਹੈ, ਦਸ, ਗਿਆਰਾਂ, ਬਾਰਾਂ, ਤੇਰਾਂ, ਬਾਰਾਂ ਤੇਰਾਂ ਤਰੀਕ ਤੱਕ ਆ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ ਆ। ਤੁਸੀਂ ਪਹੁੰਚੋ ਵੱਧ ਤੋਂ ਵੱਧ ਹੁੰਮ ਹੁਮਾ ਕੇ, ਤੇ ਇਸ ਤਰ੍ਹਾਂ ਤੁਸੀਂ ਇੱਥੇ ਆ ਕੇ ਚੀਜ਼ਾਂ ਕੋਈ ਵੀ ਖਰੀਦ ਸਕਦੇ ਹੋ। ਇਹ ਬਹੁਤ ਚੰਗੀਆਂ ਚੀਜ਼ਾਂ ਨੇ। ਹਾਂਜੀ, ਤੇ ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ, ਭੈਣ ਨੂੰ। ਠੀਕ ਹੈ ਜੀ। ਜੇਕਰ ਤੁਸੀਂ ਨਾ ਆਨਲਾਈਨ ਮੰਗਾਉਣਾ ਹੋਵੇ, ਇਹ ਆਪਣਾ ਆਹ ਦਿਖਾ ਦਿਓ। ਹਾਂਜੀ, ਇਹ ਮੋਬਾਈਲ ਨੰਬਰ ਹੈ ਇਹਨਾਂ ਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। Gulistan Self Help Group, online courier also available ਆ। ਤੁਸੀਂ ਵੇਖ ਸਕਦੇ ਹੋ, ਇਕਾਨਵੇਂ ਚਾਰ ਸੌ ਪਚਾਨਵੇਂ ਤੇਰਾਂ, ਦੋ ਮਿੰਟ ਦਿਖਾਇਓ, ਦਿਖਾਇਓ ਉਹੀ ਦਿਖਾ। ਹਾਂਜੀ, ਇਕਾਨਵੇਂ ਚਾਰ ਸੌ ਪਚਾਨਵੇਂ ਤੇਰਾਂ ਅੱਠ ਸੌ ਛੱਤੀ, ਤੇ ਦੂਸਰਾ ਨੰਬਰ ਹੈਗਾ ਛਿਆਨਵੇਂ ਨੌ ਸੌ ਤਰੇਹਠ ਪੈਂਤੀ ਚਾਰ ਸੌ ਸੱਤ ਸੌ ਚੁਤਾਲੀ। ਤੀਸਰਾ ਨੰਬਰ ਹੈਗਾ ਅਠਾਸੀ ਦੋ ਸੌ ਪੰਜਾਹ ਸਤਾਸੀ ਨੌ ਸੌ ਉਨੱਤੀ। ਇਹ ਇਹਨਾਂ ਦਾ ਮੋਬਾਈਲ ਨੰਬਰ ਆ। ਡਰਾਈ ਫਰੂਟ ਕੋਈ ਵੀ ਇਹਨਾਂ ਤੋਂ ਲੈਣਾ ਹੋਵੇ, ਤੁਸੀਂ ਇਹਨਾਂ ਨਾਲ ਆਨਲਾਈਨ ਮੰਗਾ ਸਕਦੇ ਹੋ ਇਹਨਾਂ ਨੰਬਰਾਂ 'ਤੇ ਰਾਬਤਾ ਇਹਨਾਂ ਨਾਲ ਗੱਲਬਾਤ ਕਰਕੇ। ਠੀਕ ਹੈ ਜੀ, ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਆਹ ਦੇਖੋ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, Gulistan Self Help Group, online courier also available. ਹਾਂਜੀ, ਡਿਸਟ੍ਰਿਕਟ ਬਾਰਾਮੂਲਾ, ਪ- ਪਤਨ, ਕਸ਼ਮੀਰ, ਉੱਨੀ ਇਕੱਤੀ ਇੱਕੀ ਇੱਕੀ। ਇਹਨਾਂ ਦਾ ਪੂਰਾ ਡਿਟੇਲ 'ਚ ਸਾਰਾ ਕੁਝ ਨੰਬਰ ਲਿਖਾਇਆ ਹੋਇਆ। ਦੇਖੋ, ਪੂਰਾ ਡਿਟੇਲ 'ਚ ਐਡਰੈਸ ਹੈ ਇਹਨਾਂ ਦਾ। ਤੁਸੀਂ ਇਹਨਾਂ ਤੋਂ ਆਨਲਾਈਨ ਵੀ ਕੋਈ ਵੀ ਚੀਜ਼ ਮੰਗਾ ਸਕਦੇ ਹੋ ਦੋਸਤੋ। ਠੀਕ ਹੈ ਜੀ, ਇਹ ਦੇਖੋ, ਸਾਰੀਆਂ ਆਈਟਮਾਂ ਨੇ ਇਹਨਾਂ ਕੋਲ ਇੱਕ ਤੋਂ ਇੱਕ, ਉਹ ਵੀ ਵਧੀਆ ਕੁਆਲਿਟੀ ਦੀਆਂ ਸਾਰੀਆਂ ਚੀਜ਼ਾਂ। ਠੀਕ ਹੈ ਜੀ, ਇਹ ਇਹਨਾਂ ਕੋਲ ਕਾਵਾ ਰੱਖਿਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਇਹਨੂੰ ਕਹਿੰਦੇ ਨੇ ਕਾਵਾ, ਇਹ ਸਿਹਤ ਦੇ ਲਈ ਆਪਣੇ ਬਹੁਤ ਚੰਗਾ ਹੁੰਦਾ ਜੀ। ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਮੋਬਾਈਲ ਨੰਬਰਾਂ ਤੇ ਫੋਨ ਕਰਕੇ, ਜੇ ਕੋਈ ਵੀ ਚੀਜ਼ ਖਰੀਦਣੀ ਹੋਵੇ ਤੁਸੀਂ ਪਿਓਰ ਕੁਆਲਿਟੀ ਦੀ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਮੈਂਟ ਜ਼ਰੂਰ ਕਰਨਾ ਸਾਨੂੰ ਵਧੀਆ ਲੱਗੇ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਹਾਂਜੀ, ਤੇ ਅਗਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ ਦੋਸਤੋ। ਤੇ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਇੱਥੋਂ ਇਜਾਜ਼ਤ।